ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਵਰਿੰਦਰ ਸਿੰਘ ਤੁਹਾਡਾ ਸਵਾਗਤ ਕਰਦਾ ਹਾਂ ਆਪਣੇ YouTube channel ਤੇ। ਗਵਰਨਮੈਂਟ ਆਫ ਇੰਡੀਆ ਵੱਲੋਂ U P S ਪਾਸ ਕੀਤੀ ਗਈ ਹੈ, ਜਿਹਨੂੰ Unified Pension Scheme ਵੀ ਆਪਾਂ ਕਹਿ ਦਿੰਦੇ ਆ, ਉਹ ਪਾਸ ਕੀਤੀ ਗਈ ਆ। ਉਹ ਜਿਹੜੀ ਨਵੀਂ ਸਕੀਮ ਹੈ, ਉਹਦਾ ਆਪਾਂ ਕੰਪੈਰੀਜ਼ਨ New Pension Scheme ਦੇ ਨਾਲ ਕਰਕੇ ਦੇਖਾਂਗੇ ਕਿ ਇਹਨਾਂ ਦੇ ਵਿੱਚ ਕੀ ਕੀ ਡਿਫਰੈਂਸ ਆਉਂਦਾ, ਤੇ ਫਿਰ ਤੁਸੀਂ ਇਹ ਡਿਸਾਈਡ ਕਰਨਾ ਕਿ ਜਿਹੜੀ N P S ਸਹੀ ਆ ਜਾਂ U P S ਸਹੀ ਆ। ਸਭ ਤੋਂ ਪਹਿਲਾਂ ਅੱਜ ਦਾ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਆ, ਜੇ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਸਬਸਕ੍ਰਾਈਬ ਤੁਸੀਂ ਚੈਨਲ ਨੂੰ ਨਹੀਂ ਕੀਤਾ ਤਾਂ ਚੈਨਲ ਨੂੰ ਤੁਸੀਂ ਪਹਿਲਾਂ ਸਬਸਕ੍ਰਾਈਬ ਕਰ ਲਓ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਇਹ Unified Pension Scheme ਨਵੀਂ ਆਈ ਹੈ, ਉਹਦੇ 'ਚ ਕੀ ਕੀ ਪ੍ਰੋਵੀਜ਼ਨ ਕੀਤੀਆਂ ਗਈਆਂ ਨੇ। ਇਹਦੇ ਜਿਹੜੇ ਮੇਨ ਪੁਆਇੰਟ ਆ, ਪਹਿਲਾਂ ਆਪਾਂ ਉਹ ਬਰੀਫ ਦੇ ਵਿੱਚ ਡਿਸਕਸ ਕਰਦੇ ਹਾਂ ਕਿ ਇਹਦੇ ਵਿੱਚ ਘੱਟੋ ਘੱਟ ਪੰਜਾਹ ਪਰਸੈਂਟ ਜਿਹੜੀ ਲਾਸਟ ਬੇਸਿਕ ਪੇ ਆ, ਉਹਦੇ ਪੰਜਾਹ ਪਰਸੈਂਟ ਪੈਨਸ਼ਨ ਦੀ ਗਾਰੰਟੀ ਦਿੱਤੀ ਗਈ ਆ। ਤੇ ਇਹਦੇ ਤੋਂ ਇਲਾਵਾ ਪਿਛਲੇ ਜਿੰਨੇ ਵੀ EMPLOYEE ਨੇ ਸਰਵਿਸ ਕੀਤੀ ਹੋਊਗੀ, ਉਹ ਸਰਵਿਸ ਦੇ ਵਿੱਚੋਂ ਜਿੰਨੀਆਂ ਛਮਾਈਆਂ ਹੋਣਗੀਆਂ, ਉਹਨਾਂ ਛਮਾਈਆਂ ਦੀ ਜਿਹੜੀ ਬੇਸਿਕ ਪੇ ਪਲੱਸ ਡੀਏ, ਜਿਹਨੂੰ ਪੇ ਕਹਿ ਦਿੰਦੇ ਆਪਾਂ, ਬੇਸਿਕ ਪੇ ਪਲੱਸ ਡੀਏ ਆ, ਉਹਦਾ ਵਨ ਟੈਂਥ ਜਿਹੜੀ ਲੰਪਸਮ ਅਮਾਉਂਟ ਮਿਲੂਗੀ। ਤੇ ਇਹਦੇ ਤੋਂ ਇਲਾਵਾ ਜਿਵੇਂ ਓਲਡ ਪੈਨਸ਼ਨ ਸਕੀਮ ਦੇ ਵਿੱਚ ਪੈਨਸ਼ਨ ਦੇ ਉੱਪਰ ਡੀਏ ਮਿਲਦਾ, ਡੀਏ ਦੇ ਨਾਲ ਪੈਨਸ਼ਨ ਵੱਧਦੀ ਆ, ਉਹਦੀ ਵੀ ਇਹਦੇ ਵਿੱਚ ਪ੍ਰੋਵੀਜ਼ਨ ਕੀਤੀ ਗਈ ਹੈ। ਇਹ ਤਾਂ ਸੀ ਇਹਦੀਆਂ ਬਰੀਫ ਡਿਟੇਲਸ ਕਿ ਇਹਦੇ 'ਚ ਕੀ ਕੀ ਨਵਾਂ ਮਿਲਣਾ ਵਾ। ਤੇ ਇਹਦੇ ਤੋਂ ਇਲਾਵਾ ਜਿਹੜੀਆਂ ਬਾਕੀ ਜਿਹੜੀਆਂ ਪ੍ਰੋਵੀਜ਼ਨ ਨੇ, ਲੀਵ ਇਨਕੈਸ਼ਮੈਂਟ ਜਿਵੇਂ ਐਜ਼ it is ਪਹਿਲਾਂ ਤੋਂ ਜਿਵੇਂ ਪ੍ਰੋਵੀਜ਼ਨ ਹੈਗੀ ਆ, ਓਲਡ ਪੈਨਸ਼ਨ ਸਕੀਮ ਦੇ ਵਿੱਚ ਵੀ ਆ, New Pension Scheme ਦੇ ਵਿੱਚ ਵੀ ਆ, ਉਹ ਵੀ ਮਿਲੂਗੀ। ਗ੍ਰੈਚੁਇਟੀ ਦਾ ਫਾਰਮੂਲਾ ਉਹ ਐਜ਼ it is ਰਹੂਗਾ, ਉਹਨਾਂ ਚੀਜ਼ਾਂ ਨੂੰ ਇਹਦੇ 'ਚ ਟੱਚ ਨਹੀਂ ਕੀਤਾ ਗਿਆ, ਮਤਲਬ ਉਹਨਾਂ 'ਚ ਕੋਈ ਚੇਂਜ ਨਹੀਂ ਹੋਇਆ। ਤੇ ਹੁਣ ਆਪਾਂ ਮੇਨ ਟੌਪਿਕ ਦੇ ਉੱਪਰ ਆਉਂਦੇ ਆ। ਆਪਾਂ ਇੱਕ ਕੈਲਕੂਲੇਸ਼ਨ ਕੀਤੀਆਂ ਨੇ N P S ਤੇ U P S, ਉਹਦੇ ਜਿਹੜੀਆਂ ਕੈਲਕੂਲੇਸ਼ਨ ਨੇ, ਕੈਲਕੂਲੇਸ਼ਨ ਦੀ ਜਿਹੜੀ ਸ਼ੀਟ ਆਪਾਂ ਤੁਹਾਨੂੰ ਉਹਦਾ ਲਿੰਕ ਪ੍ਰੋਵਾਈਡ ਕਰ ਦਾਂਗੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੇ ਸਕਰੀਨ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ। ਇਹ ਜਿਹੜੀ ਕੈਲਕੂਲੇਸ਼ਨ ਕੀਤੀ ਹੈ, ਇਹਦੇ ਲਈ ਅਸੀਂ ਤੁਹਾਨੂੰ ਇੱਕ ਕੈਲਕੂਲੇਟਰ ਵੀ ਪ੍ਰੋਵਾਈਡ ਕਰਾਂਗੇ ਜਲਦ ਹੀ, ਆਪਣੀ ਜਿਹੜੀ ਵੈਬਸਾਈਟ ਆ ਐਸ ਐਮ ਐਸ ਪੰਜਾਬ ਦੇ ਉੱਪਰ ਉਹਨੂੰ ਪੋਸਟ ਕਰ ਦਾਂਗੇ। ਹੁਣ ਆਪਾਂ ਜੋ ਮੇਨ ਪੁਆਇੰਟ ਆ ਲੈ ਕੇ ਚੱਲਦੇ ਆ, ਤੁਸੀਂ ਸਕਰੀਨ ਤੇ ਵੀ ਦੇਖ ਸਕਦੇ ਹੋ ਕਿ N P S ਦੇ ਵਿੱਚ ਆਪਾਂ ਅਜ਼ਿਊਮ ਕਰਕੇ ਚੱਲੇ ਆ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ EMPLOYEE service ਦੇ ਵਿੱਚ ਆਇਆ, ਪੱਚੀ ਸਾਲ ਦੀ ਉਹ ਸਰਵਿਸ ਕਰਦਾ ਤੇ ਦੋ ਹਜ਼ਾਰ ਇਕਤਾਲੀ ਦੇ ਵਿੱਚ ਉਹ ਰਿਟਾਇਰ ਹੋ ਜਾਂਦਾ। ਤਾਂ ਉੱਥੇ ਜੋ ਉਹਦਾ ਟੋਟਲ ਕਾਰਪਸ ਆ ਰਿਟਾਇਰਮੈਂਟ ਦੇ ਟਾਈਮ ਤੇ, ਉਹਦੀ ਜਿਹੜੀ ਅਮਾਉਂਟ ਬਣਦੀ ਆ ਇੱਕ ਕਰੋੜ ਪੰਜਾਹ ਲੱਖ ਉਨਾਹਠ ਹਜ਼ਾਰ ਪੰਜ ਸੌ ਚੁਹੱਤਰ, ਮਤਲਬ ਡੇਢ ਕਰੋੜ ਦਾ ਉਹਦਾ ਲਗਭਗ ਕਾਰਪਸ ਬਣਦਾ। ਇਹਦੇ ਵਿੱਚ N P S ਦੇ ਵਿੱਚ ਕੀ ਹੈ, ਦਸ ਪਰਸੈਂਟ EMPLOYEE ਨੇ ਕੰਟਰੀਬਿਊਟ ਕਰਨਾ, ਚੌਦਾਂ ਪਰਸੈਂਟ ਗਵਰਨਮੈਂਟ ਕੰਟਰੀਬਿਊਟ ਕਰਦੀ ਆ। ਉਸ ਹਿਸਾਬ ਨਾਲ ਜਿਹੜਾ ਉਹਦਾ ਕਾਰਪਸ ਬਣਦਾ ਰਿਟਾਇਰਮੈਂਟ ਦੇ ਟਾਈਮ ਤੇ ਲਗਭਗ ਡੇਢ ਕਰੋੜ ਦੇ ਕਰੀਬ ਬਣਦਾ। ਦੂਜੀ ਸਾਈਡ ਤੇ U P S ਦੇ ਵਿੱਚ ਨਵਾਂ ਕੀ ਆਇਆ ਕਿ ਜਿਹੜਾ ਗਵਰਨਮੈਂਟ ਸ਼ੇਅਰ ਆ ਉਹ ਚੌਦਾਂ ਦੀ ਬਜਾਏ ਹੁਣ ਕਿੰਨਾ ਹੋਊਗਾ, ਸਾਢੇ ਅਠਾਰਾਂ ਪਰਸੈਂਟ। ਤੇ ਜਿਹੜਾ EMPLOYEE share ਆ ਉਹਦੇ ਵਿੱਚ ਚੇਂਜਸ ਦੇ ਚੇਂਜ ਕੋਈ ਹੋਈ ਆ ਨਹੀਂ ਹੋਈ ਆ ਉਹਦੇ ਬਾਰੇ ਦੱਸਿਆ ਨਹੀਂ ਗਿਆ, ਤਾਂ ਉਹਦਾ ਜਿਹੜਾ ਕੰਟਰੀਬਿਊਸ਼ਨ ਆ ਉਹ ਦਸ ਪਰਸੈਂਟ ਹੀ ਰਹੂਗਾ। ਤਾਂ ਇਹਦੇ ਵਿੱਚ ਜੇ ਆਪਾਂ ਕੰਟਰੀਬਿਊਸ਼ਨ ਮੰਨ ਕੇ ਚੱਲਦੇ ਆ ਕਿ ਦੋ ਹਜ਼ਾਰ ਪੱਚੀ ਤੱਕ, ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਜਿਹੜਾ ਕੰਟਰੀਬਿਊਸ਼ਨ ਆ ਗਵਰਨਮੈਂਟ ਦਾ ਉਹ ਚੌਦਾਂ ਪਰਸੈਂਟ ਹੀ ਰਹੂਗਾ ਤੇ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਉਹ ਵੱਧ ਕੇ ਅਠਾਰਾਂ ਪੁਆਇੰਟ ਪੰਜ ਪਰਸੈਂਟ ਹੋ ਜਾਊਗਾ। ਤੇ ਉਹੀ ਕੈਲਕੂਲੇਸ਼ਨਾਂ ਨੇ, ਸਿਰਫ ਇਹ ਫਰਕ ਪਿਆ ਜਿਹੜਾ ਕੰਟਰੀਬਿਊਸ਼ਨ ਆ ਦੋ ਹਜ਼ਾਰ ਪੱਚੀ ਤੋਂ ਬਾਅਦ ਗਵਰਨਮੈਂਟ ਦਾ ਕੰਟਰੀਬਿਊਸ਼ਨ ਆ ਜਿਹੜਾ ਉਹ ਸਾਢੇ ਅਠਾਰਾਂ ਪਰਸੈਂਟ ਹੋ ਗਿਆ। ਤਾਂ ਇਹ ਕੇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜਾ ਕਾਰਪਸ ਆ ਉਹ ਲਗਭਗ ਇੱਕ ਕਰੋੜ ਪਝੱਤਰ ਲੱਖ ਦੇ ਕਰੀਬ ਬਣਦਾ। ਤੇ ਹੁਣ ਆਪਾਂ ਦੇਖਦੇ ਹਾਂ ਕਿ N P S ਦੇ ਕੇਸ ਵਿੱਚ ਜਿੱਥੇ ਡੇਢ ਕਰੋੜ ਦਾ ਕਾਰਪਸ ਬਣਿਆ ਸੀ, ਉੱਥੇ ਸੱਠ ਪਰਸੈਂਟ ਜਿਹੜਾ EMPLOYEE ਆ ਰਿਟਾਇਰਮੈਂਟ ਦੇ ਟਾਈਮ ਤੇ ਲੈ ਸਕਦਾ ਤੇ ਚਾਲੀ ਪਰਸੈਂਟ ਦੀ ਜਿਹੜੀ ਪੈਨਸ਼ਨ ਉਹਨੂੰ ਬਣ ਕੇ ਮਿਲ ਜੂਗੀ। ਤੇ ਜੇ ਉਹ ਸੱਠ ਪਰਸੈਂਟ ਆਪਣੇ ਰਿਟਾਇਰਮੈਂਟ ਦੇ ਟਾਈਮ ਤੇ ਵਿਡਰਾਅ ਕਰ ਲੈਂਦਾ ਤਾਂ ਉਹਨੂੰ ਲਗਭਗ ਨੱਬੇ ਲੱਖ ਰੁਪਈਆ ਰਿਟਾਇਰਮੈਂਟ ਦੇ ਟਾਈਮ ਤੇ ਮਿਲ ਜੂਗਾ, ਜਿਹੜੀ ਕਿ ਇੱਕ ਮੋਟੀ ਅਮਾਉਂਟ ਆ। ਤੇ ਬਾਕੀ ਦੀ ਜਿਹੜੀ ਉਹਦੀ ਸੱਠ ਲੱਖ ਦੇ ਕਰੀਬ ਅਮਾਉਂਟ ਬਣਦੀ ਹੈ, ਉਹਦੀ ਉਹ ਐਨੂਟੀ ਪਰਚੇਜ਼ ਕਰੂਗਾ ਤਾਂ ਉਹ ਲਗਭਗ ਤੀਹ ਹਜ਼ਾਰ ਰੁਪਏ ਉਹਨੂੰ ਮਹੀਨਾ ਦੀ ਪੈਨਸ਼ਨ ਮਿਲੂਗੀ। ਤਾਂ ਦੋ ਚੀਜ਼। ਹੁਣ ਦੂਜੇ ਪਾਸੇ ਆਉਂਦੇ ਆਪਾਂ U P S ਦੇ ਵਿੱਚ। U P S ਦੇ ਵਿੱਚ ਵੀਹ, ਚਾਲੀ, ਸੱਠ ਪਰਸੈਂਟ ਕੋਈ ਵੀ ਜਿਹੜਾ ਸ਼ੇਅਰ ਆ, ਜੋ ਉਹਦਾ ਕਾਰਪਸ ਬਣਿਆ ਰਿਟਾਇਰਮੈਂਟ ਦੇ ਟਾਈਮ ਤੇ, ਉਹ ਡਰਾਅ ਕਰਨ ਦੀ ਕੋਈ ਵੀ ਜਿਹੜੀ ਪ੍ਰੋਵੀਜ਼ਨ ਨਹੀਂ ਹੈ। ਪਰ ਇੱਥੇ ਨਵੀਂ ਪ੍ਰੋਵੀਜ਼ਨ ਕੀ ਕੀਤੀ ਹੈ ਕਿ ਉਹਨੂੰ ਇੱਕ ਲਮਸਮ ਪੇਮੈਂਟ ਮਿਲੂਗੀ। ਆਪਾਂ ਐਗਜ਼ਾਮਪਲ ਲਈ ਹੈ, ਪੱਚੀ ਸਾਲ ਦੀ EMPLOYEE ਦੀ ਸਰਵਿਸ ਹੈ, ਇਹਦਾ ਮਤਲਬ ਪੰਜਾਹ ਤਿਮਾਹੀਆਂ ਹੋ ਗਈਆਂ। ਉਹਦੀ ਲਾਸਟ ਬੇਸਿਕ ਪੇ ਆ ਜਿਹੜੀ ਉਹ ਲਗਭਗ ਚਾਰ ਲੱਖ ਦਸ ਹਜ਼ਾਰ ਬਣਦੀ ਹੈ। ਤਾਂ ਉਹਨੂੰ ਸਿੱਧਾ ਸਿੱਧਾ ਇੱਥੇ ਜਿਹੜੀ ਮੰਥਲੀ ਪੈਨਸ਼ਨ ਹੋਊਗੀ, ਲਾਸਟ ਪੇ ਆ ਜਿਹੜੀ ਚਾਰ ਲੱਖ ਦਸ ਹਜ਼ਾਰ ਨੌ ਸੌ ਨੌ, ਉਹਦਾ ਪੰਜਾਹ ਪਰਸੈਂਟ ਉਹਨੂੰ ਪੈਨਸ਼ਨ ਬਣ ਜੂਗੀ, ਮਤਲਬ ਦੋ ਲੱਖ ਪੰਜ ਹਜ਼ਾਰ ਚਾਰ ਸੌ ਚੁਰਾਸੀ ਦੇ ਕਰੀਬ। ਹੁਣ ਜਿਹੜੀ ਉਹਨੂੰ ਲਮਸਮ ਅਮਾਉਂਟ ਮਿਲਣੀ ਆ, ਉਹਦੀ ਜਿਹੜੀ ਕੈਲਕੂਲੇਸ਼ਨ ਬਣ ਰਹੀ ਹੈ, ਉਹ ਵੀਹ ਲੱਖ ਚੁਰੰਜਾ ਹਜ਼ਾਰ ਪੰਜ ਸੌ ਤਰਤਾਲੀ। ਇਹਦੇ ਤੋਂ ਇਲਾਵਾ ਬਾਕੀ ਜਿਹੜੀ ਲੀਵ ਇਨਕੈਸ਼ਮੈਂਟ ਗ੍ਰੈਚੁਇਟੀ ਵਗੈਰਾ ਵਾ, ਉਹਨੂੰ ਐਜ਼ it is ਮਿਲਣੀਆਂ ਜਿਹੜੀਆਂ ਬਾਕੀ ਪੈਨਸ਼ਨ ਸਕੀਮਾਂ ਦੇ ਵਿੱਚ। ਤੇ ਇੱਥੇ ਹੁਣ ਜਿਹੜਾ ਮੇਨ ਫਰਕ ਆ ਰਿਹਾ ਕਿ U P S ਦੇ ਵਿੱਚ ਰਿਟਾਇਰਮੈਂਟ ਦੇ ਟਾਈਮ ਤੇ ਜਿਹੜਾ ਇਕੱਠਾ ਫੰਡ ਮਿਲਣ ਵਾਲਾ, ਉਹਦੀ ਅਮਾਉਂਟ ਘੱਟ ਹੋਊਗੀ, ਪਰ ਜਿਹੜੀ ਪੈਨਸ਼ਨ ਆ, ਪੈਨਸ਼ਨ ਉਹਨੂੰ ਵਧੀਆ ਬਣ ਰਹੀ ਹੈ। ਇੱਧਰ ਜਿਹੜੀ ਪੈਨਸ਼ਨ ਬਣ ਰਹੀ ਆ, ਦੋ ਲੱਖ ਪੰਜ ਹਜ਼ਾਰ ਬਣ ਰਹੀ ਆ ਤੇ New Pension Scheme ਦੇ ਵਿੱਚ ਤੀਹ ਹਜ਼ਾਰ ਬਣ ਰਹੀ ਆ। ਪਰ ਜੇ ਆਪਾਂ ਦੇਖੀਏ, ਲਮਸਮ ਪੇਮੈਂਟ ਆ ਜਿਹੜੀ New Pension Scheme ਦੇ ਵਿੱਚ ਜ਼ਿਆਦਾ ਮਿਲ ਰਹੀ ਆ ਤੇ ਇਹਦੇ ਵਿੱਚ ਜਿਹੜੀ ਆਪਾਂ ਨੂੰ ਲਮਸਮ ਅਮਾਉਂਟ ਆ, ਉਹਦਾ ਨਵਾਂ ਫਾਰਮੂਲਾ ਜਿਹੜਾ ਇੰਟਰੋਡਿਊਸ ਕੀਤਾ, ਉੱਥੇ ਜਿਹੜੀ ਅਮਾਉਂਟ ਬਣ ਰਹੀ ਆ ਉਹ ਵੀਹ ਲੱਖ ਚੁਰੰਜਾ ਹਜ਼ਾਰ ਦੇ ਕਰੀਬ। ਤੇ ਹੁਣ ਇਹਦੇ ਬਾਰੇ ਤੁਹਾਡੇ ਕੀ ਵਿਊ ਨੇ ਕਿ ਜੇ ਤੁਹਾਨੂੰ ਆਪਸ਼ਨ ਇਸ ਤਰ੍ਹਾਂ ਦੀ ਮਿਲਦੀ ਹੈ? ਇਹਦੀ ਜਿਹੜੀ ਸਕੀਮ ਆ, ਇਹਦੀਆਂ ਹਲੇ ਬਰੀਕੀਆਂ ਨੇ, ਪੂਰੀ ਡਿਟੇਲ ਆ ਉਹ ਉਹਦੇ ਬਾਅਦ ਦੇ ਵਿੱਚ ਆਊਗੀ। ਇਹ ਹਜੇ ਸਿਰਫ ਇੱਕ ਰਫ ਕੈਲਕੂਲੇਸ਼ਨ ਸੀ। ਇਹ ਰਫ ਕੈਲਕੂਲੇਸ਼ਨ ਦੇ ਅਕੋਰਡਿੰਗਲੀ ਜੇ ਤੁਸੀਂ ਦੋਨਾਂ ਦੇ ਵਿੱਚੋਂ ਚੂਜ਼ ਕਰਨਾ ਚਾਹੋ, N P S choose ਕਰੋਗੇ ਜਾਂ U P S choose ਕਰੋਗੇ, ਇਹਦੇ ਤੁਸੀਂ ਜਿਹੜੇ ਆਪਣੇ ਵਿਊ ਨੇ ਜਾਂ ਆਪਣੇ ਵਿਚਾਰ ਨੇ, ਉਹ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦਿਓ। ਅੱਜ ਦੇ ਲਈ ਇੰਨਾ ਹੀ, ਧੰਨਵਾਦ।